ਪਿਛਲੇ ਕ- ਕਰੀਬ ਪੰਦਰਾਂ ਸੋਲਾਂ ਸਾਲਾਂ ਤੋਂ ਇੱਥੇ ਹਰ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਦੇ ਵਿੱਚ ਬਹੁਤ ਵੱਡਾ ਸਮਾਗਮ ਹੁੰਦਾ ਔਰ ਅ, ਉੱਚ ਕੋਟੀ ਦੇ ਰਾਗੀ ਢਾਡੀ ਔਰ ਇਸ ਇਲਾਕੇ ਤੋਂ ਬਹੁਤ ਵੱਡੀ ਅ, ਸੰਖਿਆ 'ਚ ਲੋਕ ਆਉਂਦੇ ਨੇ, ਪਰ ਸਰਕਾਰ ਨੇ ਸਾਡੀ ਇੱਕ ਨਹੀਂ ਸੁਣੀ। ਅੱਜ ਤੁਹਾਡੇ ਸਾਹਮਣੇ ਹੈ ਕਿ ਜੋ ਕੰਮ ਸਰਕਾਰ ਨਹੀਂ ਕਰ ਸਕੀ, ਅੱਜ ਸਮਾਜ ਸੇਵੀ ਸੰਸਥਾ ਔਰ ਪੰਚਾਇਤ ਕਰ ਰਹੀ ਹੈ।
ਇੱਥੋਂ ਜਿਹੜੀਆਂ ਸੰਗਤਾਂ ਨੂੰ ਆਉਣ ਵਾਲੀਆਂ ਨੂੰ ਬੜੀ ਅ, ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਸੋ ਇਸ ਕਰਕੇ ਅਸੀਂ ਆਖਿਆ ਵੀ ਜੋ ਵੀ ਹੋ ਸਕਦਾ ਸਾਡੇ ਤੋਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਸਾਰਿਆਂ ਨੇ ਆਪ ਮੁਹਾਰੇ ਅਸੀਂ ਇਹ ਸੇਵਾ ਗੁਰੂ ਮਹਾਰਾਜ ਤੋਂ ਲਈ ਹੈ ਤੇ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਸਾਡੇ ਤੇ।
ਸਾਲ ਛੇ ਮਹੀਨੇ ਤੋਂ ਲਗਾਤਾਰ ਕੋਈ ਕਦੇ ਕੋਈ ਲਾਈਵ ਹੋ ਜਾਂਦਾ ਫੇਸਬੁੱਕ ਤੇ, ਕਦੇ ਕੁਛ, ਪਰ ਇਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ। ਇੱਕ ਪੁੱਛਦੇ ਆ, ਉਹ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਹੈ, ਵੀ ਪੈਸੇ ਹੀ ਨਹੀਂ ਹੈ, ਪੈਸੇ ਹੋਣਗੇ ਤਾਂ ਅਸੀਂ ਕੰਮ ਸ਼ੁਰੂ ਕਰਾਉਂਗੇ। ਉੱਥੋਂ ਤੋਂ ਆਹ ਜਵਾਬ ਆਉਂਦਾ ਜੀ।
ChaparChiri ਵਿਖੇ ਇਤਿਹਾਸਕ ਨਗਰ ਕੀਰਤਨ ਜਾਏਗੀ ਕਿ ਫਤਿਹ ਮਾਰਚ ਹਰ ਸਾਲ ਇਸੇ ਮਈ ਮਹੀਨੇ ਦੇ ਵਿੱਚ ਕੱਢਿਆ ਜਾਂਦਾ ਬਾਰਾਂ ਤਰੀਕ ਨੂੰ, ਤੇ ਇਸ ਨੂੰ ਲੈ ਕੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੀ ਸੜਕਾਂ ਨੇ ਉਹ ਟੁੱਟੀਆਂ ਹੋਈਆਂ ਨੇ। ਇਸ ਨੂੰ ਲੈ ਕੇ ਪੀਟੀਸੀ ਨੇ ਖਬਰ ਵੀ ਨਸ਼ਰ ਕੀਤੀ ਸੀ ਕਿ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ, ਸੜਕਾਂ ਟੁੱਟੀਆਂ ਹੋਈਆਂ ਨੇ। ਪਰ ਸ਼੍ਰੋਮਣੀ ਅਕਾਲੀ ਦਲ ਦੇ ਮੋਹਾਲੀ ਤੋਂ ਲੀਡਰਸ਼ਿਪ ਨੇ ਆਖਿਆ ਸੀ ਕਿ ਜੇਕਰ ਕੁਝ ਦਿਨਾਂ 'ਚ ਸਰਕਾਰ ਧਿਆਨ ਨਹੀਂ ਦੇਊਗੀ ਤਾਂ ਇਸ ਨੂੰ ਅਸੀਂ ਖੁਦ ਆਪ ਮੁਹਾਰੇ ਠੀਕ ਕਰਾਵਾਂਗੇ, ਕਿਉਂਕਿ ਆਮ ਸੰਗਤ ਨੂੰ ਦਿੱਕਤ ਨਾ ਆਵੇ। ਸੋ ਰੋਡ ਨੂੰ ਹੁਣ ਠੀਕ ਕਰਾਇਆ ਜਾ ਰਿਹਾ ਤੇ ਸਾਡੇ ਨਾਲ ਤਮਾਮ ਲੀਡਰਸ਼ਿਪ ਵੀ ਮੌਜੂਦ ਆ, ਪ੍ਰਵਿੰਦਰ ਸੁਹਾਣਾ ਮੌਜੂਦ ਨੇ ਤੇ ਬਾਕੀ ਮਿੱਡੂ ਖੇੜਾ ਜੀ ਮੌਜੂਦ ਹੈ ਤੇ ਹੋਰ ਲੀਡਰਸ਼ਿਪ ਮੌਜੂਦ ਹੈ। ਗੱਲਬਾਤ ਕਰ ਲੈਂਦੇ ਹਾਂ। ਜਿਸ ਤਰੀਕੇ ਨਾਲ ਤੁਸੀਂ ਕਿ ਆਖਿਰਕਾਰ ਰੋਡ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ।
ਦੇਖੋ ਜੀ, ਅਸੀਂ ਕਈ ਦਿਨ ਪਹਿਲਾਂ ਸਰਕਾਰ ਨੂੰ ਬੇਨਤੀ ਵੀ ਕਰੀ, ਫਿਰ ਚੇਤਾਵਨੀ ਵੀ ਦਿੱਤੀ ਕਿ ਸੁੱਤੀ ਪਈ ਸਰਕਾਰ ਨੂੰ ਜਗਾ ਲਈਏ, ਕਿਉਂਕਿ ਇਹ ਗੁਰਦੁਆਰਾ ਸਾਹਿਬ ਫਤਿਹ ਜੰਗ, ਇਹ ਤੋਂ ਅੱਗੇ ਫਤਿਹ ਮਨਾਰ ਹੈ। ਪਿਛਲੇ ਕ- ਕਰੀਬ ਪੰਦਰਾਂ ਸੋਲਾਂ ਸਾਲਾਂ ਤੋਂ ਇੱਥੇ ਹਰ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਦੇ ਵਿੱਚ ਬਹੁਤ ਵੱਡਾ ਸਮਾਗਮ ਹੁੰਦਾ ਔਰ ਅ, ਉੱਚ ਕੋਟੀ ਦੇ ਰਾਗੀ ਢਾਡੀ ਔਰ ਇਸ ਇਲਾਕੇ ਤੋਂ ਬਹੁਤ ਵੱਡੀ ਅ, ਸੰਖਿਆ 'ਚ ਲੋਕ ਆਉਂਦੇ ਨੇ, ਪਰ ਸਰਕਾਰ ਨੇ ਸਾਡੀ ਇੱਕ ਨਹੀਂ ਸੁਣੀ। ਤਿੰਨ ਸਾਲਾਂ ਤੋਂ ਇਹ ਸਰਕਾਰ ਹੋ ਗਈ, ਪਿਛਲੀ ਸਰਕਾਰ ਨੂੰ ਕਹਿੰਦੇ ਰਹੇ ਵੀ ਭਾਈ ਇਹ ਸੜਕ ਦੇ ਹਾਲਾਤ ਠੀਕ ਕਰ ਦਿਓ, ਇੱਕ ਇੱਕ ਡੇਢ ਡੇਢ ਫੁੱਟ ਡੂੰਘੇ ਟੋਏ ਸੀਗੇ, ਤੁਸੀਂ ਪਹਿਲਾਂ ਸਟੋਰੀ ਵੀ ਕਵਰੇਜ ਕਰਕੇ ਗਏ ਸੀਗੇ। ਸੋ ਅੱਜ ਮੈਂ ਦਾਦ ਦਿੰਦਾ ਸਾਡੀ ਸਮਾਜ ਸੇਵੀ ਸੰਸਥਾਵਾਂ ਔਰ ਇਸ ਪਿੰਡ ਦੀ ਪੰਚਾਇਤ, ਆਪਣੀ ਭੈਣ ਹਰਮਨਦੀਪ ਕੌਰ, ਉਹਦੇ ਪਤੀ ਸਿਮਰਨ ਹੁੰਦਲ ਜੀ ਸਾਡੇ ਨਾਲ ਖੜੇ ਨੇ ਔਰ ਮਿੱਡੂ ਖੇੜਾ ਸਾਹਿਬ, ਇਹਨਾਂ ਦੀ ਸਾਰੀ ਟੀਮ ਨੇ ਮਿਲ ਕੇ ਅੱਜ ਇਹ ਸੜਕ ਦਾ ਬੀੜਾ ਚੁੱਕਿਆ ਔਰ ਇਹ ਸੜਕ ਅ, ਕਿਹਾ ਨਹੀਂ, ਅੱਜ ਗ੍ਰੈਵਲ ਪਾ ਕੇ ਤੇ ਰੋਡ ਰੂਲਰ ਮਾਰ ਕੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੋਰ ਵੀ ਵਧੀਆ ਤਰੀਕੇ ਨਾਲ ਉਹ ਬਣਾਵਾਂਗੇ। ਤੇ ਦੂਜੀ ਗੱਲ ਰਹੀ ਇਹ ਕਿ ਇਹ ਐਡਾ ਵੱਡਾ ਸਥਾਨ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ, ਮੈਂ ਕਹਿੰਦਾ ਜੋ ਸਾਡੀ ਸਿੱਖ ਕੌਮ ਲਈ ਕੀਤਾ, ਸ਼ਾਇਦ ਕਿਸੇ ਨੇ ਕੋਈ ਨਾ ਕਰਿਆ ਹੋਵੇ। ਔਰ ਪਰਸੋਂ ਨੂੰ ਇੱਥੋਂ ਸਰਹੰਦ ਫਤਿਹ ਦਿਵਸ ਦੇ ਰੂਪ ਦੇ ਵਿੱਚ ਇੱਕ ਨਗਰ ਕੀਰਤਨ ਜਾਣਾ, ਉਹ ਨਗਰ ਕੀਰਤਨ ਇਹਨਾਂ ਸੜਕਾਂ 'ਚੋਂ ਜਾਣਾ ਤੇ ਅੱਜ ਤੁਹਾਡੇ ਸਾਹਮਣੇ ਹੈ ਕਿ ਜੋ ਕੰਮ ਸਰਕਾਰ ਨਹੀਂ ਕਰ ਸਕੀ, ਅੱਜ ਸਮਾਜ ਸੇਵੀ ਸੰਸਥਾ ਔਰ ਪੰਚਾਇਤ ਕਰ ਰਹੀ ਹੈ।
ਤੁਸੀਂ ਰੋਲ ਜਿਹੜਾ ਅਦਾ ਕੀਤਾ, ਲੋਕਾਂ ਨੂੰ ਇਕੱਠੇ ਕੀਤਾ, ਅੱਜ ਹੁਣ ਇਹ ਫਾਈਨਲੀ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ।
ਬਿਲਕੁਲ ਜੀ, ਇਹ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੈ ਸਾਡੇ ਤੇ ਸਾਰਿਆਂ ਤੇ ਹੀ ਕਿ ਜਿਹੜਾ ਇਹ ਇਤਿਹਾਸਿਕ ਜਗ੍ਹਾ ਹੈ ਆਪਣਾ ChaparChiri ਦੀ, ਜਿਹੜਾ ਐਡਾ ਵੱਡਾ ਇਤਿਹਾਸ ਲਈ ਹੈ ਲਈ ਬੈਠੀ ਹੈ ਇਹ ਜਗ੍ਹਾ। ਸੋ ਇਸ ਜਗ੍ਹਾ ਤੋਂ ਜਿਹੜਾ ਪਰਸੋਂ ਨੂੰ ਫਤਿਹ ਮਾਰਚ ਹੈ ਜਿਹੜਾ ਸ਼ੁਰੂ ਹੋਣਾ ਸੀਗਾ, ਤੇ ਇਸ ਜਗ੍ਹਾ ਦੇ ਉੱਤੇ ਜਿਹੜੀ ਸੜਕਾਂ ਦਾ ਬਹੁਤ ਹੀ ਬੁਰਾ ਹਾਲ ਸੀਗਾ, ਜਿਹੜਾ ਕਿ ਦੋ ਢਾਈ ਕਿਲੋਮੀਟਰ ਦੀ ਰੋਡ ਹੈ ਇਹ, ਜਿਹੜੀ ਕਿ ਲਾਂਡਰਾਂ ਖਰੜ ਰੋਡ ਤੋਂ ਲੈ ਕੇ ਇਕਾਨਵੇਂ ਤੱਕ ਜਿਹੜੀ ਇਹ ਰੋਡ ਜਾਂਦੀ ਹੈ, ਇਹਦਾ ਬੜਾ ਹੀ ਬੁਰਾ ਹਾਲ ਸੀ, ਤੇ ਜੋ ਕਿ ਇੱਥੋਂ ਜਿਹੜਾ ਫਤਿਹ ਮਾਰਚ ਹੈ ਇੱਥੋਂ ਸ਼ੁਰੂ ਹੋਣਾ ਸੀ। ਸੋ ਅਸੀਂ ਸਾਰਿਆਂ ਨੇ, ਮੇਰਾ ਛੋਟਾ ਭਰਾ ਸਿਮਰਨ ਹੁੰਦਲ ਹੈ, ਇਹ ਆਪਣਾ ChaparChiri ਦਾ ਸਰਪੰਚ ਹੈ, ਤੇ ਆਪਣੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਸੁਹਾਣਾ ਜੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਵੀ ਇੱਥੋਂ ਜਿਹੜੀਆਂ ਸੰਗਤਾਂ ਨੂੰ ਆਉਣ ਵਾਲੀਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ। ਸੋ ਇਸ ਕਰਕੇ ਅਸੀਂ ਆਖਿਆ ਵੀ ਜੋ ਵੀ ਹੋ ਸਕਦਾ ਸਾਡੇ ਤੋਂ ਤਿਲ ਫੁੱਲ ਇਕੱਠਾ ਕਰਕੇ ਅਸੀਂ ਸਾਰਿਆਂ ਨੇ ਆਪ ਮੁਹਾਰੇ ਅਸੀਂ ਇਹ ਸੇਵਾ ਗੁਰੂ ਮਹਾਰਾਜ ਤੋਂ ਲਈ ਹੈ, ਤੇ ਗੁਰੂ ਮਹਾਰਾਜ ਦੀ ਬੜੀ ਅਪਾਰ ਕਿਰਪਾ ਸਾਡੇ ਤੇ, ਤੇ ਜਿਹੜਾ ਕਿ ਅਸੀਂ ਇਹ ਕਰਵਾ ਰਹੇ ਹਾਂ, ਤੇ ਗਾਂਹ ਵੀ ਜੋ ਵੀ ਸਾਡੇ ਤੋਂ ਹੋਊਗਾ ਅਸੀਂ ਕਰਦੇ ਰਵਾਂਗੇ।
ਸੋ ਬਿਲਕੁਲ ਸਰਕਾਰਾਂ ਦਾ ਰੋਲ ਹੁਣ ਆਮ ਲੋਕ ਅਦਾ ਕਰਦੇ ਜਿਹੜਾ ਨਜ਼ਰ ਆ ਰਿਹਾ। ਸਰਪੰਚ ਸਾਹਿਬ, ਸਰਪੰਚ ਸਾਹਿਬ, ਤੁਹਾਡੇ ਪਿੰਡ ਚੋਂ ਇਹ ਸੜਕ ਜਾਂਦੀ ਸੀ, ਸਰਕਾਰਾਂ ਦਾ ਰੋਲ ਕਿਸ ਦਾ ਰਿਹਾ? ਤੁਸੀਂ ਅਪੀਲ ਕੀਤੀ ਕਦੇ, ਕਈ ਵਾਰ ਉਹ ਕੀਤਾ ਗੁਜ਼ਾਰਿਸ਼?
ਸਰਕਾਰ ਨੂੰ ਜੀ ਸਾਲ ਹੋ ਗਿਆ ਜੀ ਲਗਾਤਾਰ ਕਹਿੰਦਿਆਂ ਨੂੰ। ਆਪਣੇ ਪ੍ਰਵਿੰਦਰ ਜੀ ਵੀ ਆ ਕੇ ਕਹਿ ਕੇ ਗਏ ਆ ਵੀ ਉੱਦਣ ਇਹਨਾਂ ਨੇ ਵੀ ਅਲਟੀਮੇਟ ਦਿਆ ਸੀ ਵੀ ਇੰਨੇ ਚਿਰ 'ਚ ਜੇ ਕਰਦੇ ਹੋ ਤਾਂ ਠੀਕ ਹੈ, ਨਹੀਂ ਅਸੀਂ ਆਪ ਕਰਾਵਾਂਗੇ। ਸਾਲ ਛੇ ਮਹੀਨੇ ਤੋਂ ਲਗਾਤਾਰ ਕੋਈ ਕਦੇ ਕੋਈ ਲਾਈਵ ਹੋ ਜਾਂਦਾ ਫੇਸਬੁੱਕ 'ਤੇ, ਕਦੇ ਕੁਛ, ਪਰ ਇਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ। ਇੱਕ ਚਿੱਠੀ ਜੀ ਦਿਖਾ ਦਿੰਦੇ ਆ ਵੀ ਮੰਡੀ ਬੋਰਡ ਤੋਂ ਪਾਸ ਹੋ ਗਈ, ਪਰ ਹੁਣ ਉਹ ਜਦੋਂ ਉੱਥੇ ਪੁੱਛਦੇ ਆ, ਉਹ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਹੈ, ਵੀ ਪੈਸੇ ਹੀ ਨਹੀਂ ਹੈ, ਪੈਸੇ ਹੋਣਗੇ ਤਾਂ ਅਸੀਂ ਕੰਮ ਸ਼ੁਰੂ ਕਰਾਉਂਗੇ। ਉੱਥੋਂ ਤੋਂ ਆਹ ਜਵਾਬ ਆਉਂਦਾ ਜੀ।
ਹੂੰ ਸੋ ਬਿਲਕੁਲ ਇੱਕ ਆਮ ਜਿਹੜੇ ਨੇ ਇੱਥੇ ਦੇ ਸ਼ਹਿਰੀ ਨੇ, ਇੱਥੇ ਤੁਸੀਂ ਤੁਹਾਡਾ ਘਰ ਬਿਲਕੁਲ ਸਾਹਮਣੇ ਹੀ ਆ,
ਹਾਂ।
ਹਾਂਜੀ ਹਾਂਜੀ।
ਕਿੰਨੇ ਸਾਲ ਇਹ ਨਰਕ ਭੋਗਿਆ ਤੇ ਆਖਿਰਕਾਰ ਕੀ ਕਹੋਗੇ ਇਸ ਬਾਰੇ?
ਦੇਖੋ, ਅਸੀਂ ਨੀਅਰ ਅਬਾਊਟ ਤੋਂ ਡੇਢ ਕੁ ਸਾਲ ਤੋਂ ਲੈ ਰਹਿ ਰਹੇ ਹੈਗੇ ਹਾਂ ਇੱਥੇ, ਤੇ ਜਦੋਂ ਵੀ ਆਉਣਾ ਜਾਣਾ, ਕੋਈ ਰਿਸ਼ਤੇਦਾਰ ਵੀ ਆਉਂਦਾ ਤਾਂ ਵੀ ਕਹਿੰਦਾ ਆਪਣੀ ਸੜਕ ਤੇ ਬਣਵਾ ਲਓ, ਇੰਨਾ ਮਾੜਾ ਹਾਲ ਹੈ ਕਿ ਕੀ ਕਰਾਂਗੇ ਤੁਹਾਡੇ ਘਰ ਕੀ ਆਈਏ। ਤੇ ਹੁਣ ਇਹਨਾਂ ਨੂੰ ਫਿਰ ਅਸੀਂ ਸਰਕਾਰ ਨੂੰ ਕਈ ਵਾਰੀ ਕੰਪਲੇਂਟ ਕੀਤੀ, ਪਰ ਉਹ ਸਾਡੇ ਕੋਈ ਹੱਲ ਨਹੀਂ ਹੋ ਪਾਇਆ। ਅਖੀਰ ਫਿਰ ਅਸੀਂ ਪੰਚਾਇਤ ਨੂੰ ਇਸ ਚੀਜ਼ ਦੀ ਕੰਪਲੇਂਟ ਕੀਤੀ ਤੇ ਫਿਰ ਉਹਨਾਂ ਨੇ ਇਸ ਘਰ ਨੂੰ ਅੰਜਾਮ ਦਿੱਤਾ ਹੈਗਾ ਔਰ ਕੰਮ ਸ਼ੁਰੂ ਕਰਾਇਆ ਹੈਗਾ। ਤੇ ਸਾਨੂੰ ਉਮੀਦ ਹੈ ਕਿ ਛੇਤੀ ਛੇਤੀ ਇਹ ਕੰਮ ਹੋ ਜਾਊਗਾ ਤੇ ਸੜਕ ਵਧੀਆ ਤੋਂ ਵਧੀਆ ਬਣੂਗੀ।
ਜੀ। ਹੂੰ ਸੋ ਬਿਲਕੁਲ ਜਿਹੜੀਆਂ ਨੇ, ਹਾਂਜੀ,
ਇੱਕ ਜੀ ਮੈਂ ਹੋਰ ਦੱਸਣਾ ਚਾਹੂੰਗਾ, ਇੱਥੇ ਡੀਪੀਐਸ ਸਕੂਲ ਐ ਇਸੇ ਰੋਡ ਦੇ ਉੱਤੇ ਪੈਂਦਾ, ਤੇ ਮੈਨੂੰ ਲੱਗਦਾ ਵੀ ਰੈਗੂਲਰ ਇੱਥੋਂ ਡੀਪੀਐਸ ਸਕੂਲ ਉਹਨਾਂ ਨੂੰ ਮੇਲ ਮੇਲ ਕਰ ਰਿਹਾ ਵੀ ਸਾਡੀ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ, ਕਿਉਂਕਿ ਇੱਥੇ ਕਾਫੀ ਅੱਛੀ ਸਟਰੈਂਥ ਹੈ ਸਕੂਲ ਦੀ, ਤੇ ਬੱਚਿਆਂ ਦਾ ਬੜੀ ਬੜੀ ਮਤਲਬ ਕਿ ਤੰਗੀ ਮਹਿਸੂਸ ਹੁੰਦੀ ਹੈ ਬੱਚਿਆਂ ਨੂੰ ਜਦੋਂ ਇੱਥੇ ਆਉਂਦੇ ਆ ਬੱਸਾਂ ਜਾਂ ਕਾਰਾਂ ਦੇ ਉੱਤੇ। ਸੋ ਇਸ ਕਰਕੇ ਇਹ ਇਸ ਚੀਜ਼ ਦਾ ਵੀ ਕੋਈ ਸੀਰੀਅਸ ਨੋਟਿਸ ਨਹੀਂ ਲਿਆ ਗਿਆ ਕਿਸੇ ਬਣੀਓ ਵੀ। ਸੋ ਇਸ ਕਰਕੇ ਜਿਹੜੇ ਲੋਕਲ ਰੈਜ਼ੀਡੈਂਟਸ ਵੀ ਹੈ, ਅਸੀਂ ਇੱਕ ਚੀਜ਼ ਦੇਖੀ ਹੈ, ਜਦੋਂ ਦਾ ਅਸੀਂ ਆਹ ਹੁਣ ਕੰਮ ਸ਼ੁਰੂ ਕੀਤਾ, ਕੱਲ੍ਹ ਸ਼ਾਮ ਤੋਂ ਗੱਡੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ ਸੀ ਤੇ ਅੱਜ ਵੀ ਅਸੀਂ ਪਵਾਈ ਜਾਂਦੇ ਹਾਂ, ਤੇ ਆਪ ਮਾਰੇ ਲੋਕਾਂ ਨੇ ਕੋਈ ਚਾਹ ਲੈ ਕੇ ਆ ਰਿਹਾ, ਕੋਈ ਸਾਡੇ ਲਈ ਪਾਣੀ ਲੈ ਕੇ ਆ ਰਿਹਾ, ਸਾਡੀ ਲੇਬਰ ਨੂੰ ਆ ਕੇ ਸਪੈਸ਼ਲੀ ਕਿਸੇ ਨੂੰ ਰੋਟੀ ਪਾਣੀ ਦੀ ਲੋੜ ਹੈ, ਤੇ ਸਾਰੇ ਰੈਜ਼ੀਡੈਂਟਸ ਹੈ ਜਿਹੜੇ ਇੱਥੋਂ ਦੇ ਲੋਕਲ ਟੀ ਡੀ ਆਈ ਦੇ ਜਾਂ ChaparChiri ਪਿੰਡ ਦੇ ਆ, ਬੜੇ ਹੀ ਖੁਸ਼ ਹੈ ਤੇ ਸਾਰੇ ਦੇ ਸਾਰੇ ਆ ਕੇ ਕੰਟਰੀਬਿਊਟ ਕਰ ਰਹੇ ਵਿੱਚ ਕਹਿੰਦੇ।
ਮਤਲਬ ਸਰਕਾਰਾਂ ਤੋਂ ਅੱਕੇ ਲੋਕ ਹੁਣ ਆਮ ਲੋਕਾਂ ਦੇ ਨਾਲ ਇਕੱਠੇ ਹੋਏ ਨਜ਼ਰ ਆਏ ਨੇ। ਤੇ ਆਖਿਰਕਾਰ ਜਿਸ ਤਰੀਕੇ ਨਾਲ ਦੇਖੋ ਕਿ ਰੋਡ ਦੇ ਵਿੱਚ ਬੜੇ ਜਿਹੜੇ ਨੇ ਖੱਡੇ ਸਨ ਪਹਿਲਾਂ, ਪਰ ਹੁਣ ਇਸ ਨੂੰ ਭਰਿਆ ਜਾ ਰਿਹਾ, ਕਿਉਂਕਿ ਜਿੰਨੀ ਕੁ ਜਿਹੜਾ ਕੰਮ ਕੀਤਾ ਜਾ ਰਿਹਾ ਆਮ ਲੋਕ ਕਰਦੇ ਨਜ਼ਰ ਆ ਰਹੇ ਨੇ। ਆਖਿਰਕਾਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਮੋਹਾਲੀ ਲੀਡਰਸ਼ਿਪ ਨੇ ਗੱਲ ਆਖੀ ਸੀ ਕਿ ਜੇਕਰ ਨਹੀਂ ਹੋਗਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਲੋਕਾਂ ਦੇ ਸਹਿਯੋਗ ਦੇ ਨਾਲ ਡਿਵੈਲਪਮੈਂਟ ਕਰਾਂਗੇ, ਤੇ ਡਿਵੈਲਪਮੈਂਟ ਆਖਿਰਕਾਰ ਕੀਤੀ ਜਾ ਰਹੀ ਹੈ। ਇਤਿਹਾਸਕ ਥਾਂ ਤੇ ਲਗਾਤਾਰ ਇਤਿਹਾਸਿਕ ਜਗ੍ਹਾ ਦੇ ਵਿੱਚ ਜਿਹੜਾ ਆ ਨਹੀਂ ਡਿਵੈਲਪਮੈਂਟ ਹੋਈ, ਤੇ ਇਹੀ ਰੋਡ ਆ ਜਿੱਥੇ ਕਿ ChaparChiri ਦਾ ਇਤਿਹਾਸਕ ਗੁਰਦੁਆਰਾ ਵੀ ਨਜ਼ਰ ਆਉਂਦਾ, ਤੇ ਉਹ ਵੀ ਤੁਹਾਨੂੰ ਦਿਖਾ ਦਿਆਂ। ਨਾਲ ਇਹ ਗੁਰਦੁਆਰਾ ਸਾਹਿਬ ਆ ਤੇ ਇਸ ਦੇ ਨਾਲ ਹੀ ਬਿਲਕੁਲ ਉਹ ਮੀਨਾਰ ਵੀ ਹੈ ਜਿੱਥੇ ਮੀਨਾਰ ਦੇ ਉੱਤੇ ChaparChiri ਦਾ ਜੰਗ ਹੁੰਦੀ ਹੈ, ਜਿਸ ਨੂੰ ਲੈ ਕੇ ਅਸੀਂ ਜਿਹੜੀ ਹੈ ਖਬਰ ਕੀਤੀ ਸੀ। ਤੇ ਉਸ ਤੋਂ ਬਾਅਦ ਆਖਿਰਕਾਰ ਹੁਣ ਇੱਥੇ ਲੋਕਾਂ ਦੀ ਸਾਰ ਆਮ ਲੋਕਾਂ ਨੇ ਲੱਤੀ ਆ, ਆਮ ਲੋਕਾਂ ਨੇ ਲੈਣ ਤੋਂ ਬਾਅਦ ਸਾਰ ਆਖਿਰਕਾਰ ਇਹ ਰੋਡ ਹੁਣ ਬਣੀ ਹੈ ਤਾਂ ਕਿ ਇੱਥੋਂ ਸ਼ਾਨੋ ਸ਼ੌਕਤ ਦੇ ਨਾਲ ਫਤਿਹ ਮਾਰਚ ਕੱਢਿਆ ਜਾਵੇ। ਕੈਮਰਾਮੈਨ ਤਜਿੰਦਰ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC News, Mohali.